ਸੰਮਰਾਲੇ ਦੇ ਨਜ਼ਦੀਕੀ ਪੈਂਡ ਨੀਲੋ ਕਲਾ ਦੇ ਇੱਕ ਘਰ ਵਿੱਚ ਲੱਗੀ ਬਿਜਲੀ ਦੀ ਕੁੰਡੀ ਨੂੰ ਹਟਾਉਣਗੇ ਪਾਵਰ ਕਾਮ ਕਟਾਣੀ ਕਲਾ ਦੇ ਕਰਮਚਾਰੀ ਨੂੰ ਕਰਦੇ ਵਿਅਕਤੀਆਂ ਅਤੇ ਔਰਤਾਂ ਵੱਲੋਂ ਗਾਲਾਂ ਕੱਢੀਆਂ ਗਈਆਂ ਅਤੇ ਬਾਅਦ ਵਿੱਚ ਪਾਵਰ ਕਾਮ ਕਟਾਣੀ ਕਲਾ ਦਫ਼ਤਰ ਵਿੱਚ ਜਾ ਕੇ ਉਕਤ ਕਰਮਚਾਰੀ ਦੀ ਕੁੱਟਮਾਰ ਵੀ ਕੀਤੀ ਹੈ ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ ਹੈ ਇਸ ਸਬੰਧ ਵਿੱਚ ਉਕਤ ਕਰਮਚਾਰੀ ਤੇ ਹੋਈ ਕੁੱਟਮਾਰ ਦੇ ਵਿਰੋਧ ਵਿੱਚ ਪਾਵਰ ਕਾਮ ਕਟਾਣੀ ਕਲਾਂ ਦੇ ਐਸ ਡੀਓ ਵੱਲੋਂ ਕਟਾਣੀ ਕਲਾਂ ਚੌਕੀ ਅਤੇ ਥਾਣਾ ਸੁਬਰਾਲਾ ਵਿੱਚ ਸ਼ਿਕਾਇਤ ਦਰਜ ਕਰਵਾ ਦਿੱਤੀ ਹੈ ਸੁਮਰਾਲੇ ਤੋਂ ਦਿਨੇਸ਼ ਕੁਮਾਰ ਰਿਪੋਰਟ ਵਾਜੀ ਦੀ ਰਿਪੋਰਟ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਗਰਮੀਤ ਸਿੰਘ ਆ ਜੀ ਕੀ ਕਟਣਾ ਹੋਈ ਥੋਡੇ ਨਾਲ ਕਟਣਾ ਇਦਾਂ ਆਇਆ ਸਰ ਮੈਂ ਸੀਐਚਪੀ ਕਾ ਪਾਵਰ ਕਾਮ ਕਟਾਣੀ ਦਫਤਰ ਤੇ ਲੱਗਿਆ ਆ ਸਰ ਸਾਡੀ ਡਿਊਟੀ ਲਈ ਗਈ ਸੀ ਵੀ ਜਿਹੜੇ ਘਰਾਂ ਦੇ ਮਤਲਬ ਕਿ ਬਿੱਲ ਖੜੇ ਆ ਤੇ ਉਹਨਾਂ ਦੇ ਅਸੀਂ ਮਤਲਬ ਕਿ ਡਿਫਾਲਟਿੰਗ ਅਮਾਉਂਟ ਇਕੱਠੀ ਕਰ ਰਹੇ ਆ ਤੇ ਉਹ ਤੋਂ ਬਾਅਦ ਸਰ ਜਿਹੜਾ ਆਪਣੇ ਨੌਰੀਆ RAM ਆ ਜੀ ਨੀਲੋਂ ਪੁਲ ਨੀਲੋਂ ਪਿੰਡ ਦਾ ਸਰ ਉੱਤੇ ਜੀ ਉਹਨਾਂ ਦਾ ਬਿੱਲ ਵੀ ਖੜਾ ਹੀ 9000 ਆਪਣੇ 42990 ਰੁਪਏ ਸਰ ਤੇ ਉਹਨਾਂ ਦਾ ਸਰ ਅਸੀਂ ਦੇਖਣ ਗਏ ਤੇ ਉਹਨਾਂ ਦੀ ਕੁੰਡੀ ਕਿਸੇ ਹੋਰ ਮੀਟਰ ਤੋਂ ਚੱਲ ਰਹੀ ਸੀ ਉਸ ਤੋਂ ਬਾਅਦ ਸਰ ਉਹਨਾਂ ਨੇ ਆ ਕੇ ਉੱਥੇ ਮੇਰੇ ਨਾਲ ਮਾਰਕੁੱਟ ਕੀਤੀ ਉਸ ਤੋਂ ਬਾਅਦ ਸਰ ਮੈਨੂੰ ਦਫ਼ਤਰ 'ਚ ਵੀ ਆ ਕੇ ਉਹਨਾਂ ਨੇ ਕੁੱਟਿਆ ਜੀ ਜੀ ਜੋ ਉਹ ਕਹਿੰਦੇ ਵੀ ਬਿਜਲੀ ਜਾਂ 90 ਰੁਪਏ ਖੜੇ ਸੀ ਤਾਂ ਉਹਨਾਂ ਦਾ ਮੀਟਰ ਆਪ ਤਾਂ ਚੱਲਦਾ ਨਹੀਂ ਵੀ ਅਸੀਂ ਨਹੀਂ ਸਰ ਉਹਨਾਂ ਦਾ ਆਪਣਾ ਮੀਟਰ ਕੋਈ ਨਹੀਂ ਚੱਲਦਾ ਸੀ ਉਹਨਾਂ ਨੇ ਦੋਵੇਂ ਪਾਸੇ ਕੁੰਡੀ ਪਾ ਕੇ ਤਾਰ ਲਾਈ ਹੋਈ ਸੀ ਸਾਰਾ ਜਦ ਅਸੀਂ ਕੁੰਡੀ ਲਾਉਣ ਲੱਗੇ ਤਾਂ ਉੱਥੇ ਆ ਕੇ ਸਾਨੂੰ ਉਹਨਾਂ ਨੇ ਢਾਹਿਆ ਮਾਰਿਆ ਕੁੱਟਿਆ ਤੇ ਮੇਰੀ ਬਰਾਦਰੀ ਖਰਾਬ ਗਾਲ੍ਹਾਂ ਕੱਢੀਆਂ ਤੇ ਉਸ ਤੋਂ ਬਾਅਦ ਸਾਰ ਅਸੀਂ ਦਫ਼ਤਰ ਚੱਲ ਗਏ ਦਫ਼ਤਰ ਤੋਂ ਬਾਅਦ ਉੱਥੇ ਆ ਕੇ ਵੀ ਮੈਨੂੰ ਕੁੱਟਮਾਰ ਕੀਤੀ ਉਹਨਾਂ ਨੇ ਤੇ ਇਹਦੇ ਕੋਈ ਸਬੰਧ ਦੇ ਵਿੱਚ ਕੋਈ ਪੁਲਿਸ ਰਿਪੋਰਟ ਦਿੱਤੀ ਗਈ ਹੈ? ਕੋਲਸ ਰਿਪੋਰਟ ਦਿੱਤੀ ਗਈ ਆ ਸਰ ਸ਼ਨੀਵਾਰ ਦੀ ਗੱਲ ਆ ਸਰ ਇਹ ਉਸ ਤੋਂ ਬਾਅਦ ਤੱਕ ਹੱਲੇ ਤੱਕ ਕੋਈ ਕਾਰਵਾਈ ਕੋਈ ਗੱਲਬਾਤ ਨਹੀਂ ਹੋਈ ਸਰ। ਤੇ ਪਾਵਰ ਕਮ ਵੱਲੋਂ ਕੋਈ ਕਾਰਵਾਈ ਦੀ ਮੰਗ? ਹਾਂਜੀ ਪਾਵਰ ਕਮ ਵੱਲੋਂ ਸਰ ਦਿੱਤੀ ਗਈ ਆ ਜਿਹੜੀ ਵੀ ਲਿਖ ਕੇ ਦਿੱਤੀ ਅਰਜੀ ਉਹਨਾਂ ਨੇ ਕੁਝ ਵੀ ਦਰਖਾਸਤ ਦਿੱਤੀ ਆ ਉਸ ਦਾ ਹਲੇ ਕੋਈ ਜਵਾਬ ਨਹੀਂ ਆ ਮੈਂ ਇਹੀ ਬੇਨਤੀ ਚਾਹੁੰਨਾ ਕਿ ਅਸੀਂ CHP ਪਾਵਰ ਕਮ ਕੰਮ ਕਰਨ ਵਾਲੇ ਬੰਦੇ ਕਿੱਦਾਂ ਕੰਮ ਕਰਾਂਗੇ ਲੋਕਾਂ ਦੇ ਘਰਾਂ ਦੀਆਂ ਲਾਈਟਾਂ ਰਾਤ ਨੂੰ ਵੀ ਬੰਦ ਹੋ ਜਾਂਦੀਆਂ ਨੇ ਅਸੀਂ ਗਰਮੀ 'ਚ ਵੀ ਫਿਰਦੇ ਆ ਬਾਹਰ ਸਾਨੂੰ ਸਰ ਜੇ ਇਦਾਂ ਹੀ ਕੁੱਟਮਾਰ ਹੋਊਗੀ ਤਾਂ ਅ ਕੋਈ ਕੋਈ ਰੰਜਿਸ਼ ਤਾਂ ਨਹੀਂ ਜੋ ਪਰਵਾਰ ਨਹੀਂ ਨਹੀਂ ਸਰ ਕੋਈ ਮੇਰੀ ਕੋਈ ਰੰਜਿਸ਼ ਨਹੀਂ ਕੋਈ ਐਜੀ ਗੱਲਬਾਤ ਨਹੀਂ ਮੇਰੇ ਕੋ ਵੀਡੀਓ ਵੀ ਹੈਗੀ ਹੈ ਬਗੈਦਾ ਮਾਰਨ ਕੁੱਟੜ ਦੀ ਦਫ਼ਤਰ ਆ ਕੇ ਮੈਨੂੰ ਕੁੱਟਿਆ ਸਰ ਉਹਨਾਂ ਨੇ ਮਤਲਬ ਤੁਸੀਂ ਕਹਿਣਾ ਚਾਹੁੰਦੇ ਹੋ ਕੁੰਡੀ ਫੜੀ ਤਾਂ ਕੁੱਟਿਆ ਹਾਂਜੀ ਤਾਂ ਕੁੱਟਿਆ ਠੀਕ ਨਾ ਪਾਵਰ ਕੌਮ ਦੀ ਬੰਦੇ ਨਾਲ ਲੜਾਈ ਹੋਈ ਹੈ ਪਟਾਣ ਠੀਕ ਕਹਿਣਾ ਚਾਹੁੰਦੇ ਹੋ ਪ੍ਰੀ ਗੁਰਮੀਤ ਸਿੰਘ ਹੈਗਾ ਠੇਕੇ ਦੇ ਕੰਮ ਕਰਦਾ ਹੈ ਬੀੜੀ ਵਿਭਾਗ ਦੇ ਵਿੱਚ ਠੇਕਦਾਰਾਂ ਦੇ ਤਾਂ ਉਹ ਲੋਕੀ ਲੜਾਈ ਝਗੜਾ ਰਿਪੋਰਟ ਹੋਇਆ ਜੀ ਉਹਦੀ ਦਰਖਾਸਤ ਸਾਡੇ ਕੋਲੇ ਆ ਗਈ ਹੈ ਤੇ ਜਿਨ੍ਹਾਂ ਨਾਲ ਵੀ ਲੜਾਈ ਝਗੜਾ ਹੋਇਆ ਵੈਰੀਫਾਈ ਕਰਕੇ ਬੰਨ੍ਹੇ ਕਰਦੇ ਕਿਤੇ